ਅਸੀਂ ਕੀ ਕਹਿਣ ਡਿਆ ਵਾਂ?
ਮੈਂ ਕਿਹਾ ਡੋਲੀ ਵਾਲੀ ਕਾਰ ਵਿਖਾ ਕੇ ਲਿਆਈਏ, ਵੇ ਕਿੱਡੀ ਸੋਹਣੀ ਸਜਾਈ ਆ। ਆ ਜਾ।
ਉਹ ਸਾਲਾ ਕੰਬਲ ਹੀ ਉਹ। ਤੇ ਪੁੱਤ ਦਾ ਕੱਲ ਬਰਥਡੇ ਆ ਛੇ ਤਰੀਕ ਨੂੰ, ਤੇ ਮੈਂ ਚੱਲਿਆ ਵਾਂ ਉਹ ਲੈਣ ਪੇਸਟਰੀਆਂ। ਮੈਂ ਕਿਹਾ ਚੱਲ ਲੈ ਆਉਂਦੇ ਆ ਵੀ, ਰੇਸ ਆਪੇ ਦੇਈ ਜਾਂਦੀ।
ये
ਹਾਂ, ਕਿਹੜੀ ਲੈਣੀ ਇਹਨਾਂ ਚੋਂ? ਚਲੋ ਫਿਰ ਆਹੋ ਕਰ ਦੋ ਭਾਜੀ, ਚਾਰ ਕਰ ਦੋ। ਹੂੰ ਚਲੋ ਜੀ, ਬਸ ਲੈ ਵੀ ਇੱਕ ਲੈ ਲਈ ਇਹਨੇ ਚਾਕਲੇਟ। ਘਰ ਜਾ ਕੇ ਕਿਹੜਾ ਇਹ ਕਰਨਾ ਹੀ
अंडा खाना है।
ਨਹੀਂ ਬਚ
नहीं, आई खाना है, मुझे आई खाना है।
ਇਹ ਚੱਲਾ ਜਾ ਯਾਰ ਗੁਣ
पापा मेरे बहुत अच्छे हैं।
ਚੀਜੀ ਲੈ ਕੇ ਤੇ ਪਾਪਾ ਅੱਛੇ ਰੋਜਾ ਪੁੱਤ ਚਾਬੀ ਲਾ ਲਈਏ ਧੀਏ, ਰੋਕ ਰੋਕ ਮੇਰਾ ਪੁੱਤ ਮਗਰ ਬੈਠੀ ਹੈ ਮੇਰੇ ਨਾਲ। ਮਜ਼ਾ ਆਉਂਦਿਆ ਆ
मजा आ गया, मजा आ गया।
ਹੈਂ? ਠੰਡ ਨਹੀਂ ਲੱਗਣੀ ਪੁੱਤ ਨੂੰ?
नहीं।
ਕਹਿੰਦੀ ਪਾਪਾ ਮੈਂ ਨਾਲ ਹੀ ਜਾਣਾ। ਫਿਰ ਮੈਂ ਕਿਹਾ ਚੱਲ ਕੀ ਰਵਾਉਣਾ ਵਾ ਕੁੜੀ ਨੂੰ। ਪੁੱਤ ਬੱਸੀ ਪਾ ਲਓ, ਡਿੱਗ ਪੋਗੇ, ਬੱਸੀ ਪਾ ਲਓ, ਘੁੱਟ ਕੇ ਬੱਸੀ ਪਾ ਲਓ। ਹਾਂ ਠੀਕ ਹੈ, ਸਹੀ ਹੈ। ਇਹ ਸਮਾਨ ਟੰਗ ਲਿਆ ਪੁੱਤ ਦਾ। ਲਿਆਂਦੀ ਉਹ ਖਲਾਰਾ ਪਾ ਵੀ ਦਿੱਤਾ ਇੱਧਰ। ਉਹ ਦਾਦਾ ਖੋਲ ਦਿੰਦੇ, ਦਾਦਾ ਨੂੰ ਫੜਾ, ਦਾਦਾ ਖੋਲ ਦਿੰਦੇ।
ਓਏ ਮੈਂ ਕੋ
ਦਾਦਾ ਕਹ ਮੈਨੂੰ ਖੋਲ ਦੋ।
ਇਹ ਕਿੱਥੋਂ ਲਿਆਂਦੀ ਓਏ?
ਹੁਣ ਇਹ ਖਾ ਲੈਣੀ ਇਹਨੇ, ਦੱਸ ਦਿਆਂ ਨੇ, ਪਰ ਹੁਣ ਕੀ ਕਰਾਂ ਮੈਂ?
ਕਾਂ ਤੋਂ।
ਅੱਧੀ ਰਾਤ ਥੋੜੀ ਅੱਧੀ ਦੇ ਦੋ ਇਹਨੂੰ, ਅੱਧੀ
ਇਹ ਬੜੀ ਸੋਹਣੀ ਓਏ।
ਬਹੁਤ ਮਹਿੰਗੀ ਆ,
ਅੱਧੀ ਖਾ ਲਓ hargun.
ਖਲੋ ਜਾ, ਖਲੋ ਜਾ, ਮਹਿੰਗੀ ਤੇ ਬੜੀ ਓ।
ਮਹਿੰਗੀ ਆ,
ਕਹਿੰਦੀ ਮਹਿੰਗੀ, ਕਹਿੰਦੀ ਮਹਿੰਗੀ।
ਮਹਿੰਗੀ ਤੇ ਹੈ ਵਾ, ਪਰ ਤੂੰ ਮੇਰੇ ਬਰਥਡੇ ਨਾ ਕਰਦਾ ਜਾਏ।
ਇਹ
ਅੱਜ ਤੂੰ, ਅੱਜ ਮੈਂ ਤੇਰਾ ਬਰਥਡੇ ਲਈ ਆ, ਬਰਥਡੇ
ਤੇਰਾ
ਤੁਸੀਂ ਤੁਸੀਂ ਬੋਲੀ ਦਾ ਪੁੱਤ, ਤੁਸੀਂ
ਤੇ ਲਈ ਆ ਮੈਂ ਤੇ।
ਪੁੱਤ ਪਹਿਲਾਂ ਅੱਧੀ ਖਾਈ ਦੀ, ਅੱਧੀ ਖਾਈ ਦੀ, ਅੱਧੀ ਰੱਖ ਦੋ ਪੁੱਤ ਦੀ ਭਾਈ।
ਉਹ ਅੱਧੀ ਚੱਲ ਰੱਖ ਦੇ।
ਰੱਖ ਲਿਆਤਾ ਵਿਚਾਰੀ ਨੇ ਖਾਣ ਨੂੰ। ਮੈਂ ਚੱਲ
ਅੰਡਾ ਨਹੀਂ।
ਇਹ ਫੋਨ ਲਿਆ ਕੇ ਦਿੱਤਾ ਆ ਨਵੇਂ Salon ਦਾ ਫੋਨ ਮੰਗਿਆ, ਵਿਚਾਰੀ ਦੇ ਕੇ ਗਈ ਆ।
ਲੈ ਕੇ ਆ।
ਕੀ
ਅੰਡਾ ਦੇ ਆ।
ਇਦਾਂ ਨਹੀਂ ਆਖੀ ਜਾਂਦਾ।
ਨਹੀਂ, ਮੈਂ ਖਾਣ ਵਾਸਤੇ ਲਈ, ਜਦੋਂ ਮੇਰੇ ਪਾਪਾ ਗਏ ਸੀ।
ਇੰਜੋ ਜਾ।
ਹਾਂ, ਨਹੀਂ, ਅੰਡਾ ਵੱਡਾ।
ਹਾਂ।
ਕਿੰਡਰ ਜੋਏ ਪੁੱਤ, ਵੱਡਾ ਕਿੰਡਰ ਜੋਏ
ਚਲੋ ਲੈ ਕੇ ਆਓ।
ਲੈ ਕੇ ਆਉਂਦੇ। ਪਹਿਲਾਂ ਉਹ ਪੇਸਟੀ ਖਾਣੀ ਹੈ ਧੀ ਨੇ, ਪੇਸਟੀ ਖਾਣੀ ਆਪਣੇ ਪੁੱਤ ਜਿੱਗੀ ਲਾਂਦੀ ਹੈਂ।
ਹਾਂ। ਨਹੀਂ, ਚਲੋ। ਚਲੋ।
ਚੱਦਰ ਨਾ
ਚਲੋ। ਹਾਂ, ਮੈਨੂੰ ਦੇ।
ਵਧੀਆ ਉਮਰਾਂ। Hargun, happy birthday.
ਅੱਜ ਕਿਹਦਾ happy birthday?
Thank you.
Happy birthday.
Thank you. No, ਅੰਡਾ ਦੇ ਦੋ।
Hargun, happy birthday to you.
Thank you.
Thank you papa.
Thank you, Papa. I love you.
ਨਹੀਂ ਕਹਿ Thank you papa, I love you.
ਨਾ ਪਤਾ।
I love you, Papa.
Love you too ਪਤਾ ਇਹ ਪਤਾ।
ਪਾਪਾ, ਹੁਣ ਮੈਨੂੰ ਅੰਡਾ ਦੇ ਦੋ। ਅੰਡਾ।
Angel joy ਆਖੀ ਜਾਂਦਾ।
ਇੰਜੋ ਜੋਏ ਜੋਏ।
Kinder joy.
Kinder joy, ਮੈਂ ਐਂਜਲ ਜੋਏ ਆਖਾਂ, Kinder joy.
ਹਾਂ, ਕੀ ਕਹਿੰਦੇ ਵਾ?
ਇੰਜੋ ਜੋਏ ਜੋਏ।
ਮੇਰਾ ਰਮਾਨ ਨਾਲ ਫਿਰ ਇਦਾਂ ਨਹੀਂ ਕਰੀਦਾ ਫਿਰ। ਚਲਾ ਇੱਥੇ।
ਕਿੱਥੇ ਰੱਖਣਾ? ਆ ਉਰੇ ਫੜਾ।
ਫੜਾ ਅੰਦਰ।
ਕਰ ਜੀ।
ਕਰਦ ਕਿੱਥੇ? ਉਥੋਂ ਲੈ ਆਓ ਰਸੋਈ ਚ।
To you, happy birthday to you.
Happy birthday Hargun, happy happy birthday.
ਸ਼ਾਬਾਸ਼।
ਨਾ ਖਾਈ ਜਾਣਾ, ਖਾ ਖਾਈ ਜਾਣਾ।
ਹੈਲੋ, ਚੱਲ।
ਉਧਰ ਨੂੰ ਵੇਖ ਨਾ ਪਾਪਾ ਵੱਲ ਨੂੰ, ਵੀਡੀਓ ਬਣਨੀ।
ਚੱਲ ਵੀ।
ਕਾਲਾ ਮੇਰਾ ਲੱਡੂ ਚੋਣਾ ਮਿੱਟੂ ਹੀ ਬਣਾ ਲੱਡੂ, ਇਹਨੂੰ ਰੋਟੀ ਵੀ ਪਾਉਂਦਾ ਹੀ ਚੋਣਾ ਮੁੱਕੜਾ ਚੋਣਾ ਮਿੱਟੂ ਬਣ ਗਿਆ।
ਹੋਰ ਖਾ ਲਓ। ਸ਼ਾਬਾਸ਼। ਬਚ।
ਆਹ ਕੌਲੀਆਂ ਇੱਥੇ, ਇਹ ਕੌਲੀਆਂ
ਲੈ ਮੈਂ ਵੀ ਖਵਾਉਣਾ ਮਾੜਾ ਜਿਹਾ।
ਹਾਲੇ ਸਾਡੇ ਦੋਵਾਂ ਵੱਲੋਂ ਪਿਆਰ।
ਲਓ ਜੀ।
ਹਲੇ ਪੁੱਤ,
ਆ ਲੈ। ਪੈ- ਪੈਸੇ ਪੈਸੇ ਲੈ ਲੈ। ਹਾਂ, ਦਾਦੀ ਪੈਸੇ ਵੀ ਦੇ ਦੀ। ਵੱਡੀਆਂ ਬਣਾ ਲੱਡੂ ਦੀਆਂ ਰੋਟੀ। ਵਧਾਈਆਂ hargun, ਵਧਾਈਆਂ।
ਵਧਾਈਆਂ ਹੋਣ।
Thank you ਕਰ ਦੋ।
Thank you.
ਹਾਂ, ਇੱਥੇ ਕੌਲੀਆਂ ਇਹਨਾਂ ਦੀਆਂ।
ਆ ਮੰਗਣ ਡਈ hargun ਹੁਣੇ ਹਲੇ।
ਅੰਡਾ।
ਵਧੀਆ ਬਣਾ।
ਹਮ, ਆ ਲਓ।
ਡੰਡਾ ਡੰਡਾ।
ਓਏ
ਯਾ
ਖੋਲੋ
ਇੰਜਲ ਜੋਲ, ਇੰਜਲ ਜੋਲ ਹੀ ਓਏ।
ਖੋਲੋ।
ਥੋੜਾ ਜਿਹਾ ਖਾ ਲੈ,
ਖਾ ਲਓ ਥੋੜਾ ਥੋੜਾ ਖਾ ਲਾ, ਫਿਰ ਮੰਮਾ ਚੀਜ਼ੀ ਖਾ ਲੈਣੀ ਸਾਰੀ।
ਥੋੜਾ ਜਿਹਾ।
ਚੱਲ ਵੀ ਉਹ ਕਿੰਡਰ ਜੋ ਇਹਦਾ ਵੀ ਖਲਾਰਾ ਜਿਹਾ ਪਾਤਾ ਹੀ ਆ, ਗੋਲੀਆਂ ਜੀ ਨਿਕਲੀਆਂ ਵਿੱਚੋਂ ਤੇ ਪਤਾ ਨਹੀਂ ਆ ਕੀ ਆ।
ਖਾ ਲੈ ਕੇ ਥੋੜਾ ਜਿਹਾ ਖਾ ਵੀ ਤੇ ਬਣ।
ਬਖਤ ਜੀ ਆ ਕੀ ਨਿਕਲੀ।
ਖੋਲੋ।
ਕੀ ਕਰਨਾ ਇਹਨੂੰ ਹੁਣ?
ਖੋਲੋ ਨੋ।
ਕੀ ਕਰਨੀ ਖੋਲ ਕੇ?
ਖੋਲੋ।
ਇਹਦੇ ਵਿੱਚ ਖਾਣ ਵਾਲੀਆਂ ਚੀਜ਼ ਹੋਊਗਾ।
ਮੇਰੇ ਬੁਗਾੜ।
ਨਹੀਂ ਮੈਨੂੰ ਇੱਕ ਮੈਨੂੰ ਇੱਕ ਮੈਨੂੰ ਡਾਂਸ ਡਾਂਸ ਦੋ।
ਮਾਸਾ ਕੇ ਦਾਦੀ ਕੋ ਖਾਣਾ।
ਰੋਜ਼ ਡਾਲ ਦਿੰਦੇ ਆ, ਡਾਲ ਦਿੰਦੇ। ਚੱਲ ਜੈਮਸ ਡਾਲ ਦਿੰਦੇ, ਰੁਕ ਜਾ ਰੁਕ ਜਾ ਮੜਿਆ, ਉੱਤੇ ਜੈਮਸ ਦੀ ਗੋਲੀ ਲਵਾ ਦੇ ਉੱਤੇ।
ਹਾਂ, ਬਰਗਰੇ ਆਂਦੇ।
ਚੱਲ ਆ ਗੋਲੀ ਜੀ ਲਵਾ ਦੇ ਇੱਕ ਮਿੰਟ। ਓਏ ਉੱਤੇ ਕੇਕ ਉੱਤੇ ਕਹਿੰਦੀ ਲਾ ਦੋ ਮੈਨੂੰ ਮਾੜੀ, ਫੇਰ ਖਾਊਂਗੀ।
ਲਾ ਕੇ ਕਿਤੇ ਲਾ ਲਓ, ਉੱਤੇ ਲਾ ਦੇ।
ਚਮਚਾ ਲਾ ਨਾ ਪਹਿਲਾਂ ਮਾੜਾ ਜਿਹਾ। ਚੱਲ ਵੀ ਉੱਥੇ ਹੁਣ ਖਵਾ ਦੇ ਉਹਨੂੰ। ਓਏ ਓਏ, ਇਦਾਂ ਖਾਈਦੇ। ਚੱਲ ਵੀ ਇਦਾਂ ਖਾਂਦਾ ਆ ਭਾ, ਤੁਹਾਨੂੰ ਸਮਝ ਹੀ ਨੀ ਲੱਗਦੀ।
ਉਹ ਬੜੇ ਸਵਾਦਾਂ ਨਾਲ ਆਉਂਦੇ ਜਾਜ ਹੋਏ ਨੂੰ।
ਓਕੇ ਓਕੇ।
ਕਾਕੇ ਦਾ ਹੈਪੀ ਬਰਥਡੇ।
ਕਾਕੇ ਦਾ ਹੈਪੀ ਬਰਥਡੇ।
ਕੀ ਆ ਕੀ ਜੈਮ ਸ਼ਾਹ ਕਿਹਦੇ ਵਰਗਾ? ਅੱਛਾ, ਤੇਰੀ ਕੋਟੀ ਵਰਗਾ ਵੇ।
ਰਾਮਦੇਵ ਦੀ ਵਰਗਾ।
ਅੱਛਾ ਠੀਕ ਆ। ਚਲਾਓ ਫੇਰ ਅੱਗੇ।
ਨਹੀਂ ਚੱਲਦਾ।
ਚੱਲਦਾ ਵਾ, ਤੈਨੂੰ ਚਲਾਉਣਾ ਨਹੀਂ ਆਉਂਦਾ ਵੀ। ਹਾਂ।
ਤੇ ਮਾਰੀ
ਅੱਧਾ ਚੱਲਦਾ ਹੈ। ਦੋ।
ਚੱਲਦਾ ਹੀ।
ਗੰਢੇ ਕਿਉਂ ਪਾਈ ਪਾਏ ਨਹੀਂ ਕਦੇ।
ਪਾਏ ਕਿਉਂ ਨਹੀਂ ਗੰਢੇ? ਚਾਰ ਪੰਜ ਗੰਢੇ ਬਾਅਦ ਚ ਕੁੱਟ ਕੇ ਪਾਏ।
ਅੱਜ ਮੇਰੇ ਪੁੱਤ ਦਾ ਬਰਥਡੇ ਹੀ ਹੈ ਤੇ ਪਰ ਪੁੱਤ ਨੂੰ ਅਜੇ ਕੋਈ ਗਿਫਟ ਨਹੀਂ ਦਿੱਤਾ। ਮੈਂ ਅੱਜ ਨਾ ਇੱਧਰ ਸਲੂਨ ਦੇ ਥੋੜਾ ਜਿਹਾ ਬਿਜੀ, ਤਾਂ ਕਰਕੇ ਥੋੜਾ ਜਿਹਾ ਔਖਾ ਰਿਹਾ ਸਰਕਲ।
Happy birthday to you ਮੁੰਡਿਓ, ਹੈਪੀ।
ਚਲੋ ਕੋਈ ਗੱਲ ਨਹੀਂ, ਕਦੀ ਕਦੀ ਹੋ ਜਾਂਦਾ ਇੱਦਾਂ। ਹਾਂ, ਇਹ ਅਸਲ 'ਚ ਨਾ ਇਹਨੂੰ ਕੋਈ ਗਿਫਟ ਨਹੀਂ ਚਾਹੀਦਾ। ਇਹ ਕਹਿਣੀ ਉਹ ਮਿੱਕੀ ਮਾਊਸ ਜਿਹਾ ਲਿਆ ਕੇ ਨਾ, ਉਹ ਜਿਹੜਾ ਕੇਕ ਜਿਹਾ ਲੈ ਕੇ ਨਾ, ਕਹਿੰਦੀ ਉਹ ਕਰੋ। ਮੈਂ ਦੋਵਾਂ ਤਿੰਨ ਜਣਿਆਂ ਨੂੰ ਲਾਇਆ ਫੋਨ, ਉਹ ਕੋਈ ਕਹਿੰਦਾ ਮੈਂ ਅੰਮ੍ਰਿਤਸਰ ਦਾ ਆ, ਕੋਈ ਕਿਤੋਂ ਦਾ ਆ, ਦੂਰ ਦੇ ਬਟਾਲੇ ਦਾ ਕੋਈ ਵੀ ਨਹੀਂ ਹੈਗਾ। ਲੈ ਵੀ ਇਧਰ ਬਟਾਲਾ ਇਹਨਾਂ ਨੇ ਏਵਨ ਕਰਤਾ, ਆਹ ਕਰਨ ਲੱਗੇ ਹੁਣ। ਅੱਛਾ, ਵਲੇ ਵਲੇ ਡੇ ਪਰਾਂ ਕਰਨ ਤਾਂ ਜਾਮ ਲੱਗਾ ਆ। ਲੈ ਵੀ ਬੈੱਡ ਤੇ ਆਪਣਾ ਆ ਗਿਆ, ਇਹਦੇ ਚ ਬਕਸੇ ਬਣੇ ਪਏ, ਉਹ ਜਾ ਕੇ ਦੇ ਵਿੱਚ ਰੱਖ ਦੇਣੇ ਵਾ, ਫਿੱਟ ਹੋ ਜਾਣੇ ਆ। ਆਹ ਕੰਮ ਓਕੇ ਭਰਾ ਹੀ ਹੈ ਨਾ, ਬਸ ਠੀਕ।
ਗੱਦੀ ਭੁੜਕਣ ਵਾਲੀ ਨਹੀਂ ਬਣਾਉਣੀ, ਗੱਦੀ ਭੁੜਕਣ ਵਾਲੀ ਹੋਣੀ ਚਾਹੀਦੀ ਹੈ ਜਿੱਤੇ ਨੱਚੀਏ।
ਉਹ ਨਹੀਂ ਵਧੀਆ ਪਰਾਂ ਉਹ ਐਵੇਂ ਹੀ। ਠੀਕ ਹੈ ਵੀ ਓਕੇ। ਲੈ ਵੀ ਆਹ ਚੇਅਰ, ਆਹ ਚੇਅਰ ਰਿਸੈਪਸ਼ਨ ਦੀ ਆ ਗਈ ਆ। ਆਹ ਦੂਜੀਆਂ ਆ ਗਈਆਂ ਵਾ, ਆਹ ਵੈਲਵਟ ਦੀਆਂ ਨਾ। ਹਾਂ, ਵੈਲਵਟ ਦੀਆਂ ਨੀਲ ਵਾਸਤੇ ਹੀ ਆ। ਆਹ ਵੈਲਵਟ ਦੀਆਂ ਨੀਲ ਵਾਸਤੇ ਹਨਾ, ਸੋਹਣੀ ਨਾ।
ਸੋਹਣੀ ਆ ਚਿਹਰਾ।
ਇਹ ਆਪਣਾ ਆ ਗਿਆ ਸੋਫਾ, ਠੀਕ ਆ, ਓਕੇ ਰਿਪੋਰਟ ਬਣ ਗਿਆ। ਬਹਿ ਬੜਾ ਜੱਸੀ, ਇੱਕ ਫੀਲਿੰਗ ਲੈ ਮੜੀ।
ਫੀਲਿੰਗਾਂ
ਹਾਂ, ਸਭ ਤੋਂ ਪਹਿਲਾਂ ਲੈ ਤਾਂ ਹਾਸ ਰਚਿਆ ਗਿਆ ਵੀ ਮੇਰੇ ਸਲੂਨ ਦੇ ਸੋਫੇ ਤੇ ਤੂੰ ਬੈਠਾ ਹੈ।
ਆ ਚਾਰ ਬੰਡਲ।
ਆਹੋ, ਇਤਿਹਾਸ ਰਚਿਆ ਗਿਆ ਜੀ ਹੁਣ।
ਠੀਕ ਹੈ, ਇਤਿਹਾਸ ਰਚਿਆ ਗਿਆ ਹੈ। ਠੀਕ ਹੈ, ਓਕੇ ਰਿਪੋਰਟ ਹੋ ਗਿਆ ਕੰਮ ਹਨਾ, ਵਧੀਆ।
ਓਕੇ ਰਿਪੋਰਟ ਆ।
ਹਾਂ ਠੀਕ ਹੀ ਹੋਇਆ ਨਾ ਕੰਮ, ਓਕੇ ਹੈ, ਵਧੀਆ ਹੈ।
ਵਧੀਆ ਆ ਗਿਆ।
ਇਹ ਵੈਲਵਟ ਦਾ ਆਪ ਹੀ ਬਣਾਇਆ, ਕੋਈ ਗੰਦੇ ਨਹੀਂ ਹੁੰਦੇ, ਕਿਉਂਕਿ ਉਹ ਦੂਜੇ ਮੈਂ ਵੈਲਵਟ ਤੇ ਕਹਿਣ ਡਿਆ ਵਾਂ, ਇਹ ਵੈਲਵਟ ਦਾ ਨਹੀਂ ਬਣਾਇਆ ਵੀ, ਇਹ ਦੂਜਾ ਆ ਲੈਦਰ ਦਾ, ਲੈਦਰ ਦਾ ਹੈ।
ਆਓ
ਲੈ ਵੀ ਇਹ ਆ ਗਈ ਆਪਣੀ ਸੈਟੀ। ਸੈਟੀ ਕਿੱਦਾਂ ਇਧਰੋਂ ਖੁੱਲਣੀ, ਇਧਰੋਂ ਨਾ ਹਨਾ?
ਉੱਤੋਂ
ਅੱਛਾ ਇਧਰੋਂ ਉਹ ਲਾਈ ਟੇਪ, ਚਲੋ ਠੀਕ ਹੈ ਜੀ। ਇਹ ਸੈਟੀ ਆਪਣੀ ਜੀ, ਓਕੇ ਰਿਪੋਰਟ ਹੋ ਗਿਆ ਕੰਮ।
ਇਹ ਵਧੀਆ ਇਹ ਕਰ ਲੈਣਾ।
ਲੈ ਵੀ ਆ ਕਰੋ ਚੈੱਕ, ਮਾਲ ਕਰੋ ਚੈੱਕ ਤੁਸੀਂ।
ਇੱਕ, ਦੋ, ਤਿੰਨ। ਠੀਕ ਹੈ, ਇਹ ਸ਼ੈਂਪੂ ਆ ਗਿਆ, ਇਹ ਹੋਰ ਦੂਜਾ ਆ ਗਿਆ।
ਹਾਂ ਠੀਕ ਹੈ ਜੀ, ਠੀਕ ਹੈ, ਇਹ ਵੀ ਓਕੇ ਹੋ ਗਿਆ। ਕਲਰ ਆਹ ਵਾਲਾ ਪਿਸਤਾ ਸ਼ੇਡ,
ਸਾਰਾ ਕਲਰ ਕੋਈ।
ਬਸ ਠੀਕ ਹੈ, ਓਕੇ। ਨਜ਼ਾਰੇ ਬਣਤੇ हैं ਕੋਈ। ਮਿੱਤਰਾ ਪਹੁੰਚ ਗਏ ਆਪਾਂ ਧਾਰੀਵਾਲ, ਜਾਣ ਡੇ ਆ ਸਲੂਨ ਤੇ। ਅੱਜ ਆਉਣੀਆਂ ਸਲੂਨ ਦੀਆਂ ਚੇਅਰ, ਜੋ ਕਿ ਤੁਹਾਨੂੰ ਆਪਾਂ ਵਿਖਾਤੀਆਂ ਏ। ਪਰ ਠੰਡ ਅੱਤ ਦੀ ਹੋਈ ਪਈ ਆ। ਹੋ ਹੋ ਲੈ ਵੀ ਇੱਧਰ ਸ਼ੇਰ ਡਿਆ ਈ ਤੇਲ ਦੇਣ ਡਿਆ ਲੋਕਾਂ ਨੂੰ। ਜੀਓ ਸ਼ੇਰਾ, ਜੀਓ ਮੋਤੀ, ਦਿਮਾਗ ਤੇ ਬੜਾ।
ਦਿਮਾਗ ਤੇ ਬੜਾ ਠੰਡ ਬੜੀ ਆ।
ਚੱਲ ਆ ਜਾ, ਆ ਜਾ, ਠੰਡ ਬਹੁਤ ਈ। ਲੈ ਵੀ ਇੱਧਰ ਤੇ ਵੀਰ ਨੇ ਬਹਿ ਜਾ ਬਹਿ ਜਾ ਕਰਾਤੀ ਭਰਾ ਮੇਰੇ ਨੇ, ਨਜ਼ਾਰੇ ਬੰਨਤੇ ਇੱਧਰ। ਠੀਕ ਹੈ, ਆਹ ਵਧੀਆ ਕੀਤਾ ਵੇਲਾ, ਛਿੱਟੇ ਵੀ ਨਹੀਂ ਪੈਣ ਦਿੱਤੇ। ਆਹ ਕੰਮ ਸਫਾਈ ਵਾਲਾ ਹੀ ਆ। ਇੱਧਰ ਵੀ ਕਰਤਾ ਵਾ, ਲੈ ਬੜੀ ਫੁਰਤੀ ਮਾਰੀ ਯਾਰ,
ਉਹ ਜੀ ਉਹ ਮੋਤੀ।
ਹੈਂ ਬੜੀ ਛੇਤੀ ਕੀਤਾ ਈ। ਇੱਧਰ ਆਹ ਕਲਰ ਜੇ ਹੋਣਾ ਇੱਥੇ ਹੋਰ। ਇਹ ਕਲਰ ਚੇਂਜ ਨਹੀਂ ਹੈ ਯਾਰ, ਇਹ ਕਲਰ ਚੇਂਜ ਹੈ ਯਾਰ,
ਉਹ ਡਬਲ ਭਾਈ ਨਾ ਉਹ ਚ ਪਾ ਦੇਣਾ ਸੈੱਟ।
ਹਰਿਆ ਜਿਹਾ ਹੋ ਗਿਆ ਯਾਰ ਇਹ। ਲੈ ਵੀ ਮਿੱਤਰਾ ਆਪਣਾ ਆ ਗਿਆ ਸਮਾਨ ਸਾਰਾ। ਅੱਜ ਇਹ ਨਜ਼ਾਰੇ ਬੰਦੇ ਭਰਾ ਲੈ ਕੇ ਆਇਆ ਆਪਣਾ ਸਮਾਨ। ਤੁਹਾਨੂੰ ਮੈਂ ਕਿਹਾ ਮੈਂ ਸਾਹਮਣੇ ਖਲੋਤਾ, ਫੋਨ ਕਰਨ ਦੀ ਲੋੜ ਹੀ ਨਹੀਂ ਆ ਤੇ। ਰੱਖ ਲੈਂਦੇ ਹਾਂ ਇਹਨਾਂ ਕਰਦਾ ਪਹਿਲਾਂ ਸਮਾਨ ਜਿਹੜਾ ਵੱਡਾ ਚੁੱਕ ਕੇ ਰੱਖ ਲੈਂਦੇ ਆ।
ਕਰਦੋ ਕਰਦੋ ਸਮਾਨ।
ਆਹ ਨਾਲਾ ਆਪਣੇ ਵੀਰ ਹੈਗਾ ਹੀ ਉਹ।
ਆਹੋ,
ਆ ਜਗ੍ਹਾ ਨਹੀਂ ਮੁਸ਼ਕਲ ਲਾਉਣੀ ਬਣੀ, ਇਹ ਕੰਮ ਸੂਤਰ ਜਿਹਾ ਨਹੀਂ ਆਉਂਦਾ ਹਨਾ,
ਸਰੀਰ ਨਹੀਂ ਖੁੱਲਣ ਡਿਆ।
ਸਰੀਰ ਨਹੀਂ ਖੁੱਲਣ ਡਿਆ, ਨਹੀਂ ਗੱਲ। ਲੈ ਉੱਥੇ ਮੋਟਰਸਾਈਕਲ ਤੇ ਰੱਖਦਾ, ਲੈ ਆਹ ਮੋਟਰਸਾਈਕਲ ਤੇ ਰੱਖ ਲੈਂਦਾ।
ਉਹ ਸਮਾਨ ਵਾ।
ਜਾਂ ਤੇ ਦੋਵਾਂ ਦੀਆਂ ਰਹਿ ਜਾਣਗੀਆਂ ਜਾਂ ਕਹਿੰਦਾ, ਜਾਂ ਫਿਰ ਦੋਵੇਂ ਤੁਸੀਂ ਖੜੋਗੇ। ਇੱਥੇ ਰੱਖੀ ਆ ਬਣਾ ਹੋਵੇ। ਅੱਜ ਰਿਚ ਫੀਲਿੰਗ ਆਉਂਦੀ ਜਦੋਂ ਲੱਥ ਕੇ ਨਾ ਮੁੜ ਕੇ ਨੰਗ ਹੋ ਜਾਣਾ।
ਹਾਂ।
ਇਹ ਆ ਗਿਆ ਨੇਲ ਵਾਸਤੇ, ਨੇਲ ਦੀ ਆ ਚੇਅਰ।
ਹਾਂ, ਨੇਲ ਦੀ Chair ਆ ਇਹ।
ਹਾਂ ਹਾਂ, ਉਹਦੇ ਪਹਿਲੇ ਦੋ ਦੋ ਜਾਂ ਮੈਨੂੰ ਲੱਗ ਪਤਾ ਨਹੀਂ ਉਹ ਦੋ ਹੋ ਗਈ। ਉਹ ਮੈਂ ਨਹੀਂ ਪੈੜੀ।
ਚੱਕ ਦੋ ਕੰਮ, ਚੱਕ ਦੋ।
ਚੱਲ ਚੱਲ ਚੱਲ, ਧਿਆਨ ਨਾਲ, ਧਿਆਨ, ਉਹ ਧਿਆਨ ਨਾਲ, ਇੱਧਰ ਨਾ ਰੱਖ, ਇੱਧਰ ਰੱਖ, ਸਨਮਾਈਕੇ ਦੇ ਉੱਤੇ ਰੱਖ। ਇੱਥੇ ਹੋਰ ਲਿਆਉਣਾ ਵਾ ਸਿੰਕ, ਉਹ ਜਿਹੜਾ ਹੈਡ ਵਾਸ਼ ਵਾਲਾ। ਬਸ।
ਕੁਰਸੀਆਂ ਵੇਖਣ ਨੂੰ ਲੱਗਦੀਆਂ ਕਮਜ਼ੋਰ ਆ, ਪਰ ਵੇਖੇ ਜਕੜ ਬੰਦ ਬਹੁਤ ਜ਼ਿਆਦੀਆਂ।
ਬੜੀਆਂ ਭਾਰੀਆਂ। ਹਾਂ, ਚੱਲ ਲਿਆ ਲਿਆ ਜੀ ਇਹ ਸ਼ੇਰਾ, ਜੀ ਇਹ ਸ਼ੇਰਾ। ਲੈ ਵੀ ਵੀਰ ਕਾਹਲਾ ਪੈ ਗਿਆ, ਕਹਿੰਦਾ ਟਰਲੀਆਂ ਕੱਢੋ। ਕੱਢ ਲਿਆ ਭਰਾਵਾ ਤੁਸੀਂ। ਲੈ ਵੀ ਸਾਰਾ ਸਮਾਨ ਕੱਢ ਲਿਆ। ਹੁਣ ਇਹ ਕੀ ਰਹਿ ਗਿਆ?
ਨਾ ਖੋਲੋ ਇਹ
ਅੱਜ ਐਤਵਾਰ ਆ? ਐਤਵਾਰ,
ਅੱਜ ਮੰਗਲਵਾਰ ਤੇ।
ਮੰਗਲਵਾਰ ਹੀ।
ਹੱਥ ਧੋਣੇ ਹੈਗਾ ਪਾਣੀ ਅੰਦਰ ਦੇ।
ਹਾਂਜੀ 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 ਮਹਾਰਾਜ। ਸਮਾਨ ਕਿੱਦਾਂ ਲੱਗਾ ਫਿਰ ਭਰਾਵਾ? ਸਮਾਨ ਲੈਣ ਦਾ ਕਿੱਦਾਂ, ਠੀਕ ਆ?
ਵਧੀਆ।
ਹੈਂ, ਢਿੱਲਾ ਜਿਹਾ ਬੋਲਿਆ।
ਜੀ ਖਲਾਰਾ ਪਿਆ, ਉਦੋਂ ਪੈਸੇ ਠਿਕਰੀਆਂ ਨੂੰ ਲੱਗਣ ਦੇ।
ਹੁਣ ਇਹ ਵੀ ਨੀ ਸਮਝ ਆਉਂਦੀ ਝਾੜੂ ਕਿੱਧਰੋਂ ਸ਼ੁਰੂ ਕਰੇ ਬੰਦਾ, ਸਮਾਨ ਜ਼ਿਆਦਾ ਲੱਗ ਗਿਆ ਨਾ।
ਹਾਂ, ਸਹੀ ਗੱਲ ਹੈ।
ਲਿਆਓ ਸਮਾਨ ਸੈੱਟ ਕਰੀਏ, ਚੱਲ ਯਾਰ ਆ।
ਪਹਿਲਾਂ ਚੁੱਕ ਲਈਏ ਨਾ ਜਿੰਨਾ ਵੀ ਆ ਪਹਿਲਾਂ।
ਹੁਣ ਆ ਜਿਹੜਾ ਹੋਰ ਹਾਲ ਆ,
ਸਹੀ ਗੱਲ ਹੀ ਲੱਗਦਾ ਵੇਲੇ ਇਦਾਂ ਹੀ ਆ।
ਐਂ ਲੱਗਦਾ ਵੀ ਜਿੱਦਾਂ ਕੁਛ ਐਵੇਂ ਕਿਸੇ ਨੇ ਆਖਣਾ ਝੂਠ ਮਾਰ ਦੇਣਾ ਵਾ, ਝੂਠ ਮਾਰ।
ਰੁਪਈਆ ਪੰਜ ਲੱਖ ਲੱਗ ਗਿਆ ਜੀ। ਕਿ ਇਦਾਂ ਹੀ ਕਹਿੰਦੇ ਆ ਸਾਰੇ, ਕਹਿੰਦੇ ਸਾਰੇ ਝੂਠ ਹੀ ਬੋਲਦੇ। ਹੁਣ ਡੈਡੀ ਜੀ ਬਟਾਲੇ ਵਾਲਾ ਸਲੂਨ ਤੇ ਅੱਠ ਲੱਖ ਰੁਪਈਆ ਲੱਗਾ, ਲੋਕੀ ਕਹਿੰਦੇ ਅੱਠ ਲੱਖ ਕਿੱਥੇ ਲਾਤਾ ਜੀ, ਝੂਠ ਹੀ ਆ, ਇਦਾਂ ਕਹਿੰਦੇ ਲੋਕੀ।
ਇਹ ਜਦੋਂ ਜਿਹੜਾ ਬੰਦਾ ਕਰਦਾ ਪਤਾ ਉਹਨੂੰ ਲੱਗਦਾ
ਹੋਰ ਕੀ।
ਇਹ ਕਿਹੜੀ ਚੀਜ਼ ਦੇ ਪੈਸੇ ਨੇ।
ਇਹ ਡੈਡੀ ਜੀ ਮੈਂ ਕੱਲਾ ਹਿਸਾਬ ਲਾਇਆ, ਕੱਲੇ ਬੋਰਡ ਬੋਰਡ ਹੀ ਭਲਾ ਕਿੰਨੇ ਦਾ ਗਏ, ਕੱਲੇ ਜਿਹੜੇ ਬੋਰਡ ਲੱਗੇ ਇੱਥੇ ਬੋਰਡ, ਚਲੋ ਆਹ ਸਾਰਾ ਸਨਮੀਕਾ ਜੋ ਵੀ ਹੈ ਇਹਦਾ ਮਟੀਰੀਅਲ ਪਾ, ਕੱਲੇ ਬੋਰਡ ਬੋਰਡ ਦਾ ਹੀ ਤੇ ਇਹ ਜ਼ਿਆਦਾ ਨਹੀਂ ਤੇ ਡੇਢ ਕੁ ਲੱਖ ਰੁਪਏ ਦਾ ਆਹ ਜਿਹੜਾ ਸਮਾਨ ਡੈਡੀ ਜੀ ਆਇਆ ਨਾ, ਕੱਲੇ ਬੋਰਡ ਤੇ ਆਲੂਵਰ ਲਵਰ ਪਾ ਕੇ ਸਾਰਾ ਡੇਢ ਲੱਖ ਰੁਪਏ ਦਾ ਸਮਾਨ ਹੀ।
ਆ ਗਿਆ।
ਤੇ ਅਜੇ ਹਨੀ ਹੁਣਾਂ ਦੀ ਲੇਬਰ ਲਾਲਾ ਇਹ ਸਾਢੇ ਬਾਰਾਂ ਹਜ਼ਾਰ ਇੱਕ ਬੰਦੇ ਦੀ, ਸਾਢੇ ਬਾਰਾਂ ਹਜ਼ਾਰ ਇੱਕ ਬੰਦੇ ਦੀ, ਪੰਜੀ ਹਜ਼ਾਰ ਰੁਪਈਆ, ਪੰਜੀ ਹਜ਼ਾਰ ਰੁਪਈਆ ਲੇਬਰ ਬਣੀ ਭਾਜੀ ਹੁਣਾਂ ਦੀ, ਦੋ ਬੰਦੇ ਲੱਗੇ ਸੀਗੇ।
ਪੰਜੀ ਹਜ਼ਾਰ। ਹੂੰ, ਸਹੀ ਗੱਲ ਆ ਤੇ
ਠੀਕ ਹੈ। ਤੇ ਅਜੇ ਨਾਲ ਇੱਕ ਦੋ ਦਿਹਾੜੀਆਂ ਨਹੀਂ ਆਪ ਕਰ ਕੁਰ ਕੇ ਤੇ ਲਾਤੀਆਂ ਨਾਲ ਉਹ ਵੱਖਰੀਆਂ ਆਪ ਜਿਹੜਾ, ਤੇ ਅਜੇ ਤੇਲ ਖਰਚਾ ਹਨੀ ਭਾਜੀ ਹੁਣਾਂ ਦਾ
ਹਾਂ, ਆਪ ਜਿਹੜਾ ਕਰਨਾ ਉਹ
ਗੱਡੀ ਦਾ ਤੇਲ।
ਵੱਖਰਾ ਹੈ, ਜਿਹੜਾ ਗ- ਉਹ ਤੇਲ ਖਰਚਾ ਆਉਂਦੇ ਰਹੇ ਇਦਾਂ ਦਾ, ਉਹ ਇਹ ਚੀਜ਼ਾਂ ਵੱਖਰੀਆਂ ਸਾਰਾ ਸਿਸਟਮ।
ਸਹੀ ਗੱਲ। ਇਹਦਾ ਵੀ।
ਤੇ ਆਹ ਜਿਹੜੀਆਂ ਚੇਅਰਾਂ ਜੋ ਵੀ ਜਿੰਨਾ ਵੀ ਸਮਾਨ ਮੰਨ ਲਓ ਮੈਂ ਸਾਰਾ ਲੈਂਦਾ ਨਾ ਚੇਅਰ ਦਾ ਜੋ ਵੀ ਹੁਣ ਲੈ ਕੇ ਆਇਆ ਵਾਂ, ਇਹ ਆਇਆ ਜੇ ਇੱਕ ਲੱਖ ਤੇ ਚਾਰ ਹਜ਼ਾਰ ਰੁਪਈਏ ਦਾ ਸਾਰਾ ਸਮਾਨ ਆਇਆ, ਪੂਰਾ ਮਟੀਰੀਅਲ ਜੋ ਆ ਸਾਰਾ, ਜੋ ਆ ਸਾਰਾ ਹੀ ਸਮਾਨ ਆ, ਆਹ ਸਾਰਾ ਹੀ ਆ, ਜੋ ਚੇਅਰਾਂ ਵਗੈਰਾ ਸਭ ਪਿਆ ਨਾ, ਇਹ ਆਇਆ ਵਾ। ਆ ਬੈੱਡ ਵੀ ਆ ਸਭ ਠੀਕ ਆ।
ਇਹ ਆਇਆ ਇੱਕ ਲੱਖ ਤੇ ਚਾਰ ਹਜ਼ਾਰ ਰੁਪਈਏ ਦਾ। ਬਾਕੀ ਅਜੇ ਸਿੰਕ ਵਗੈਰਾ ਆ, ਜਿਹੜਾ ਸਿੰਕ ਵੱਖਰਾ, ਵੈਂਟੀ ਵੱਖਰੀ, ਇਹ ਚੀਜ਼ਾਂ ਵੱਖਰੀਆਂ। ਆਹ ਜਿਹੜੀਆਂ ਬਿਜਲੀ ਦਾ ਸਮਾਨ ਆ, ਇਹ ਆਇਆ ਨੱਬੇ ਹਜ਼ਾਰ ਰੁਪਏ ਦਾ ਬਿਜਲੀ ਦਾ ਸਮਾਨ ਆਇਆ ਜੀ ਸਾਰਾ। ਲੈ ਵੀ ਆਹ ਕੂੜਾ ਸਾਰਾ ਜਿਹੜਾ ਨੇ ਵਿੱਚ ਵੀ ਨਹੀਂ ਸੁੱਟਿਆ, ਸਾਈਡ ਤੇ ਕਰ ਕਰਕੇ ਨਾ ਐ ਲਾਤਾ ਨਾਲ ਨਾਲ ਵੀ ਥੋੜੀ ਜਗ੍ਹਾ ਜੀ ਬਣ ਗਈ ਮੋਟਰਸਾਈਕਲ ਲਾਉਣ ਵਾਸਤੇ। ਠੀਕ ਹੋ ਗਿਆ ਕੰਮ, ਓਕੇ ਰਿਪੋਰਟ। ਆ ਵੀ ਆ ਕਰਨ ਲੱਗਾ, ਇਹਨੂੰ ਮੈਂ ਕਹਿਣਾ ਇੰਨਾ ਕੁ ਹੋਰ ਕਰ। ਇੱਧਰ ਡੈਡੀ ਡੇ ਪਿਆ ਹੁਣ ਕੰਮ ਕਰਨ, ਡੈਡੀ ਡੇ ਵਿਚਾਰੇ ਮਿਹਨਤ ਕਰਨ ਹੁਣ ਇੱਥੇ। ਆਹ ਮੋਟਰਸਾਈਕਲ ਲਾਉਣ ਵਾਸਤੇ ਬਣਾ ਤੇ ਕਿ ਜਗ੍ਹਾ ਪੂਰੀ ਹੋਣੀ, ਇੱਥੇ ਬੜਾ ਗੰਦ ਸੀਗਾ ਯਾਰ। ਇੱਥੇ ਲਾਈਟਾਂ ਲੂਟਾਂ ਵੀ ਲਾਵਾਂਗੇ ਯਾਰ, ਠੀਕ ਨੀ ਗੱਲ? ਇਹ ਲੋਕੇਸ਼ਨ ਬਸ ਮੇਨ ਆ, ਠੀਕ ਆ। ਕੰਧ ਅੱਜ ਸੁੱਕੀ ਸੁੱਕੀ ਨਹੀਂ ਆ ਤਾਂ ਚਟਾਕ ਜੇ ਪਈ ਆ, ਮੁੜ ਕੇ ਇਹਦੇ ਸੇਮ ਕਲਰ ਜਿਹੜਾ ਨਹੀਂ ਆ ਇਹਦੇ ਨਾਲ ਦਾ ਹੋ ਜਾਣਾ ਸੇਮ ਡਿੱਟੋ, ਕੋਈ ਫਰਕ ਨਹੀਂ ਆਉਣਾ ਵੀ। ਅਜੇ ਗਿੱਲੀ ਤਾਂ ਕਰਕੇ ਆ, ਠੀਕ ਆ। ਵੀ ਹੁਣ ਚੱਲ ਪਏ ਆਪਾਂ, ਜਾ ਰਹੇ ਆ ਘਰੇ। ਓਹੋ ਬਹੁਤ ਠੰਡ ਆ ਯਾਰ।